ਜਿਹੜੇ ਮੁੰਡੇ ਆਪਣੇ ਮੋਟਰਸਾਈਕਲ ਜਾਂ ਫਿਰ ਗੱਡੀਆਂ ਨੂੰ ਮੋਡੀਫਾਈ ਕਰਵਾਉਂਦੇ ਨੇ ਅਤੇ ਸ਼ੌਂਕ ਰੱਖਦੇ ਨੇ, ਤਾਂ ਫਿਰ ਹੁਣ ਸਾਵਧਾਨ ਹੋ ਜਾਓ ਤੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣੇ ਯਾਰਾਂ ਦੋਸਤਾਂ ਨੂੰ ਜ਼ਰੂਰ ਭੇਜ ਦਿਓ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਜਾਵੇ। ਟ੍ਰੈਫਿਕ ਨਿਯਮਾਂ ਅਤੇ ਗੱਡੀਆਂ ਨੂੰ ਮੋਡੀਫਾਈ ਕਰਵਾਉਣ ਵਾਲਿਆਂ ਤੇ ਹੁਣ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ। ਦੱਸ ਦਈਏ ਕਿ ਜਿਨ੍ਹਾਂ ਲੋਕਾਂ ਦੇ ਵੱਲੋਂ ਆਪਣੇ ਵਹੀਕਲ ਨੂੰ ਮੋਡੀਫਾਈ ਕੀਤਾ ਗਿਆ, ਉਸ ਤੇ ਹੁਣ ਟ੍ਰੈਫਿਕ ਪੁਲਿਸ ਵੱਲੋਂ ਵੱਡੀ ਕਾਰਵਾਈ ਦੇ ਹੁਕਮ ਦਿੱਤੇ ਗਏ ਨੇ। ਇਸ ਸੰਬੰਧ ਦੇ ਵਿੱਚ ਲੁਧਿਆਣਾ ਪਹੁੰਚੇ special D G P traffic A S Rai press conference ਨੂੰ ਸੰਬੋਧਨ ਕਰਦਿਆਂ ਉਹਨਾਂ ਨੇ ਜ਼ਿਕਰ ਕੀਤਾ ਕਿ ਸੂਬੇ 'ਚ ਸਾਰੇ ਹੀ ਟ੍ਰੈਫਿਕ ਸੰਬੰਧੀ ਐਸਪੀ, ਡੀਐਸਪੀ ਦੇ ਨਾਲ ਮੁਲਾਕਾਤ ਕਰ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਸੂਬੇ ਭਰ ਦੇ ਵਿੱਚ ਮੋਡੀਫਾਈ ਵਹੀਕਲ ਦੇ ਉੱਤੇ ਸਖਤ ਐਕਸ਼ਨ ਲਿਆ ਜਾਵੇ। ਪਿੰਡਾਂ ਵਿੱਚ ਚੱਲਣ ਵਾਲੇ ਘੜੂਕੇ ਗੱਡੀਆਂ ਦੇ ਵਿੱਚ ਵੱਡੇ ਟਾਇਰ ਪਾਉਣੇ, ਉਸਦੇ ਰਿਮ ਨੂੰ ਚੇਂਜ ਕਰਾਉਣਾ, ਉਸਦੇ ਵਿੱਚ ਮੋਟਰ ਵਹੀਕਲ ਪਾਉਣਾ ਤਾਂ ਬਿਨਾਂ ਇੰਸਪੈਕਟਰ ਦੀ ਮਨਜ਼ੂਰੀ ਤੋਂ ਨਹੀਂ ਲਗਾਵੇਗਾ ਤੇ ਵੱਡੀ ਕਾਰਵਾਈ ਹੋਵੇਗੀ।
ਜਿਹੜਾ ਡੀਜੀਪੀ ਸਾਹਿਬ ਦਾ ਸਰਕੂਲਰ ਹੈਗਾ ਮੋਡੀਫਾਈਡ ਗੱਡੀਆਂ ਦੇ ਬਾਰੇ, ਉਹਦੇ ਬਾਰੇ ਸਾਰੇ ਡੀਐਸਪੀ ਓਬਲੀਕ ਐਸਪੀਜ਼ ਨੂੰ ਬੁਲਾ ਕੇ ਹਦਾਇਤ ਕੀਤੀ ਗਈ ਆ ਔਰ ਉਹਨਾਂ ਨੂੰ ਇਹ ਕਿਹਾ ਗਿਆ ਕਿ ਜੋ ਵੀ ਹਦਾਇਤਾਂ ਡੀਜੀਪੀ ਸਾਹਿਬ ਦੇ ਆਫਿਸ ਤੋਂ ਇਸ਼ੂ ਹੋਈਆਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਅਤੇ ਇਨਸ਼ੋਰ ਕੀਤਾ ਜਾਵੇ ਕਿ ਆਪਣਾ ਜਿਹੜਾ ਟ੍ਰੈਫਿਕ ਦਾ ਸਿਸਟਮ ਹੈਗਾ ਉਹਨੂੰ ਆਪਾਂ ਇੰਪਰੂਵ ਕਰ ਪਾਈਏ ਅਤੇ ਉਹਦੇ ਵਿੱਚ ਇਹ ਮੋਡੀਫਾਈਡ ਗੱਡੀਆਂ ਦੇ ਕਾਰਨ ਕੋਈ ਪ੍ਰੋਬਲਮ ਜਿਹੜੀਆਂ ਆਉਂਦੀਆਂ ਹੈਗੀਆਂ ਨੇ, ਉਹਨਾਂ ਨੂੰ ਨਜਿੱਠ ਪਾਈਏ। ਧੰਨਵਾਦ, ਜੈ ਹਿੰਦ।
ਸਰ, ਕਿਸ ਤਰ੍ਹਾਂ ਦੀਆਂ ਮੋਡੀਫਾਈਡ ਗੱਡੀਆਂ ਨੇ? ਥੋੜ੍ਹਾ ਜਿਹਾ ਡਿਟੇਲ ਦੇ ਦੇਂਗੇ, ਕਿਸ ਤਰ੍ਹਾਂ ਦੀਆਂ ਗੱਡੀਆਂ, ਕਿਹੜੇ ਵਹੀਕਲਸ ਨੇ, ਫੋਰ ਵੀਲਰਸ ਨੇ, ਟੂ ਵੀਲਰਸ ਨੇ, ਕਿਹੜੇ ਵਹੀਕਲਸ ਨੇ?
ਦੇਖੋ, ਜਿਹੜੀ ਵੀ ਗੱਡੀ ਮੋਟਰ ਵਹੀਕਲ ਐਕਟ ਦੇ ਤਹਿਤ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਪਾਸ ਕੀਤੀ ਜਾਂਦੀ ਆ, ਉਸ ਤੋਂ ਬਾਅਦ ਉਹਦੇ ਉੱਤੇ ਕੋਈ ਐਕਸਟਰਾ ਫਿਟਮੈਂਟ ਲਾਈ ਜਾਂਦੀ ਆ ਜਾਂ ਆਪਣੇ ਪੰਜਾਬ ਦੇ ਵਿੱਚ ਰਿਵਾਜ਼ ਆ ਲੋਕਾਂ ਨੂੰ ਟਾਇਰ ਵੱਡੇ ਕਰ ਲੈਣੇ, ਰਿਮ ਵੱਡੇ ਕਰ ਲੈਣੇ, ਐਕਸਟਰਾ ਲਾਈਟਾਂ ਲਾ ਲੈਣੀਆਂ, ਉਹ ਉਹ ਸਾਰੀਆਂ ਮੋਡੀਫਾਈਡ ਗੱਡੀਆਂ ਦੇ ਵਿੱਚ ਆ ਜਾਂਦੀਆਂ। ਔਰ ਉਸ ਤੋਂ ਵੀ ਜ਼ਿਆਦਾ ਜਿਹੜੀਆਂ ਖਤਰਨਾਕ ਗੱਡੀਆਂ ਹੈਗੀਆਂ ਨੇ, ਮੋਡੀਫਾਈਡ ਗੱਡੀਆਂ, ਉਹ ਪੰਜਾਬ ਦੇ ਵਿੱਚ ਅਲੱਗ-ਅਲੱਗ ਕਿਸਮ ਦੇ, ਕਿਤੇ ਆਪਾਂ ਉਹਨੂੰ ਪੀਟਰ ਰੇਹੜਾ ਕਹਿੰਦੇ ਹੈਗੇ ਹਾਂ, ਕਿਤੇ ਆਪਾਂ ਉਹਨੂੰ ਘੜੂਕਾ ਕਹਿੰਦੇ ਹੈਗੇ ਹਾਂ, ਉਹਨਾਂ ਦਾ ਵੀ ਪ੍ਰਯੋਗ ਪੰਜਾਬ ਦੇ ਵਿੱਚ ਕਾਫੀ ਜਗ੍ਹਾ 'ਤੇ ਹੈਗਾ। ਉਹ ਸਾਰੀਆਂ ਨੂੰ ਵੀ ਅਸੀਂ ਮੋਡੀਫਾਈਡ ਗੱਡੀਆਂ ਦੇ ਵਿੱਚ ਜਾਂ ਇਲੀਗਲ ਜਿਹੜੀਆਂ ਮੋਟਰ ਵਹੀਕਲ ਐਕਟ ਦੇ ਧਾਰਾਵਾਂ ਦੇ ਤਹਿਤ ਕਵਰ ਨਹੀਂ ਹੁੰਦੀਆਂ, ਉਹਨਾਂ ਸਾਰਿਆਂ ਨੂੰ ਅਸੀਂ ਮੋਡੀਫਾਈਡ ਗੱਡੀਆਂ ਕਹਿੰਦੇ।
ਸਰ, ਪਹਿਲਾਂ ਕੋਈ ਵਾਰਨਿੰਗ ਦਿੱਤੀ ਜਾਏਗੀ ਜਾਂ ਡਾਇਰੈਕਟ ਜੁਰਮਾਨਾ ਜਾਂ ਇੰਪਾਊਂਡ ਕੀਤਾ ਜਾਏਗਾ?
ਨਹੀਂ, ਬਿਲਕੁਲ ਨਹੀਂ, ਨਹੀਂ, ਅਸੀਂ ਕਾਰਵਾਈ ਪਹਿਲਾਂ ਤੋਂ ਹੀ ਇਹਦੇ ਬਾਰੇ ਅਸੀਂ ਇੱਕ ਜਾਗਰੂਕਤਾ ਕੈਂਪ ਲੋਕਾਂ ਨੂੰ ਇਹਦੇ ਬਾਰੇ ਐਜੂਕੇਟ ਕਰਦੇ ਰਹੇ ਹਾਂ ਔਰ ਇਹਨਾਂ 'ਤੇ ਕਾਰਵਾਈ ਵੀ ਕਰਦੇ ਰਹੇ ਹਾਂ। ਅਤੇ ਅੱਜ ਇੱਥੇ ਆਉਣ ਦਾ ਪਰਪਸ, ਮਾਨਯੋਗ ਡੀ ਜੀ ਪੀ ਸਾਹਿਬ ਨੇ ਇੱਕ ਨਵਾਂ ਸਰਕੂਲਰ ਇਸ਼ੂ ਕੀਤਾ ਹੈਗਾ ਇਹਨਾਂ ਚੀਜ਼ਾਂ ਦੇ ਉੱਤੇ। ਉਸ ਸਰਕੂਲਰ ਦੀ ਸਾਰੇ ਸਟੇਟ ਦੇ ਵਿੱਚ ਪ੍ਰੋਪਰ ਇਨਫੋਰਸਮੈਂਟ ਹੋਵੇ, ਤਾਂ ਹੀ ਅੱਜ ਸਾਰੇ ਡੀਐਸਪੀ ਐਸਪੀਜ਼ ਨੂੰ ਬੁਲਾ ਕੇ ਉਹ ਸਰਕੂਲਰ ਦੇ ਭਾਵਨਾ ਨੂੰ ਸਮਝਣ ਤੇ ਉਹਨੂੰ ਇਨਫੋਰਸ ਕਰਨ। ਅੱਜ ਦੀ ਮੀਟਿੰਗ ਦਾ ਪਰਪਸ ਇਹੀ ਸੀ।
ਖੈਰ, ਹੁਣ ਤੁਸੀਂ ਵੀ ਇਹ ਆਪਣੇ ਵਹੀਕਲ ਦੇ ਨਾਲ ਇਸ ਤਰੀਕੇ ਦੀ ਕੋਈ ਵੀ ਛੇੜਛਾੜ ਨਹੀਂ ਕਰ ਸਕਦੇ। ਜੇਕਰ ਤੁਸੀਂ ਕੋਈ ਚੀਜ਼ ਮੋਡੀਫਾਈ ਕਰਵਾਉਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇੰਸਪੈਕਟਰ ਦੀ ਮਨਜ਼ੂਰੀ ਲੈਣੀ ਹੋਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।